ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮ ਜੀਡੀਪੀ ਤੋਂ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi. ਤੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਜਿਹੜੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਹਦੇ 'ਚ ਸੂਤਰਾਂ ਦੇ ਹਵਾਲੇ ਤੋਂ ਇੱਕ ਖਬਰ ਸਾਹਮਣੇ ਆ ਰਹੀ, ਜਿਹਦੇ 'ਚ ਦੱਸਿਆ ਜਾ ਰਿਹਾ ਹੈ ਕਿ ਕੰਗਣਾ ਰਣਾਵਤ ਦੇ ਸੀ I S F ਦੀ ਇੱਕ ਮਹਿਲਾ ਕਰਮਚਾਰੀ ਨੇ ਮਾਰ ਦਿੱਤਾ ਥੱਪੜ। ਤੁਹਾਨੂੰ ਦੱਸਦੀ ਹੈ ਕਿ MP ਬਣਨ ਤੋਂ ਬਾਅਦ ਕੰਗਣਾ ਰਣਾਵਤ ਦੇ ਵੱਜ ਜਾਂਦਾ ਏ ਥੱਪੜ। ਘਟਨਾ ਕਿੱਥੋਂ ਦੀ, ਇਹ ਵੀ ਤੁਹਾਡੇ ਨਾਲ ਗੱਲ ਸਾਂਝੀ ਕਰ ਲੈਂਦੇ ਹਾਂ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਬੜੇ ਹੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਆ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਵੱਖ-ਵੱਖ ਚੈਨਲਾਂ ਤੇ ਵੀ ਬਹੁਤ ਤੇਜ਼ੀ ਦੇ ਨਾਲ ਇਹ ਖਬਰ ਚੱਲਦੀ ਪਈ, ਜਿਹਦੇ 'ਚ ਦੱਸਿਆ ਜਾ ਰਿਹਾ ਕਿ ਕੰਗਣਾ ਰਣਾਵਤ ਦੇ ਬੜੀ ਜ਼ੋਰਦਾਰ ਇੱਕ ਥੱਪੜ ਵੱਜਦਾ ਆ, ਜੋ ਕਿ ਸੀ I S F ਦੀ ਇੱਕ ਅਧਿਕਾਰੀ ਨੇ, ਇੱਕ ਕਰਮਚਾਰੀ ਨੇ ਔਨ ਡਿਊਟੀ ਮਾਰਿਆ। ਤੁਹਾਨੂੰ ਦੱਸ ਦਈਏ ਕਿ ਉਸ ਸਮੇਂ ਦੱਸਿਆ ਜਾ ਰਿਹਾ ਕਿ ਕੰਗਣਾ ਰਣਾਵਤ ਜਦੋਂ ਚੰਡੀਗੜ੍ਹ ਏਅਰਪੋਰਟ ਤੇ ਸੀ, ਚੰਡੀਗੜ੍ਹ ਏਅਰਪੋਰਟ ਦੇ ਉੱਤੇ ਜਿਹੜੀ ਇਹ ਕਰਮਚਾਰੀ ਦੇ ਨਾਲ ਹੋ ਜਾਂਦੀ ਉਹਦੀ ਬਹਿਸ ਬਹਿਸ ਬਸਾਈ ਦੇ ਵਿੱਚ ਜਿਹੜੀ ਇਹ ਕੰਗਣਾ ਰਣਾਵਤ ਦੇ ਬਹੁਤ ਜ਼ੋਰਦਾਰ ਜਿਹੜਾ ਆ ਥੱਪੜ ਮਾਰਿਆ ਜਾਂਦਾ ਆ। ਇੱਕ ਸੀ I S F ਦੀ ਅਧਿਕਾਰਨ ਵੱਲੋਂ, ਇੱਕ ਮਹਿਲਾ ਵੱਲੋਂ ਥੱਪੜ ਜੜ ਦਿੱਤਾ ਜਾਂਦਾ ਆ ਕੰਗਣਾ ਰਣਾਵਤ ਦੇ, ਜੋ ਕਿ ਚੰਡੀਗੜ੍ਹ ਏਅਰਪੋਰਟ ਦਾ ਦੱਸਿਆ ਜਾ ਰਿਹਾ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਬਹਿਸਾ ਬਸਾਈ ਹੈ, ਇਹ ਜਿਹੜੀ ਬਹਿਸ ਆ ਸ਼ੁਰੂ ਹੋਏਗੀ ਕਿ ਕਿਸਾਨਾਂ ਦੇ ਮੁੱਦਿਆਂ ਨੂੰ ਲੈ ਕੇ, ਕਿਉਂਕਿ ਤੁਹਾਨੂੰ ਦੱਸ ਦਈਏ ਕਿ MP ਬਣਨ ਤੋਂ ਬਾਅਦ ਕੰਗਣਾ ਰਣਾਵਤ ਚੰਡੀਗੜ੍ਹ ਏਅਰਪੋਰਟ ਤੋਂ ਸ਼ਾਇਦ ਵਾਪਸ ਜਾ ਰਹੇ ਸੀ ਜਾਂ ਆ ਰਹੇ ਸੀ, ਇਸ ਤੇ ਪੂਰੀ ਜਾਣਕਾਰੀ ਨਹੀਂ ਹੈ। ਪਰ ਜਦੋਂ ਮਹਿਲਾ ਕਰਮਚਾਰੀ ਦੇ ਸਾਹਮਣੇ ਆਉਂਦੇ ਤੇ ਉੱਥੇ ਇੱਕ ਬਹਿਸ ਸ਼ੁਰੂ ਹੋ ਜਾਂਦੀ ਹੈ, ਜੋ ਕਿ ਕਿਸਾਨਾਂ ਦੇ ਮੁੱਦਿਆਂ ਨੂੰ ਲੈ ਕੇ, ਕਿਸਾਨੀ ਧਰਨਾਕਾਰੀਆਂ ਨੂੰ ਲੈ ਕੇ, ਜੋ ਕਿ ਕਿਸਾਨਾਂ ਦੇ ਲਈ ਕੰਗਣਾ ਰਣਾਵਤ ਨੇ ਪਿੱਛੇ ਜੀ ਇੱਕ ਬਿਆਨ ਜਾਰੀ ਕੀਤਾ ਸੀ, ਉਸ ਬਿਆਨ ਨੂੰ ਲੈ ਕੇ ਜਿਹੜਾ ਆ ਬਹਿਸ ਬਸਾਈ ਹੋ ਜਾਂਦੀ ਹੈ, ਜਿਸ ਦੇ ਚਲਦੇ ਕੰਗਣਾ ਰਣਾਵਤ ਜੋ ਕਿ ਇੱਕ MP ਬਣ ਚੁੱਕੀ ਹੈ, ਇਸ ਟਾਈਮ ਮੈਂਬਰ ਆਫ ਪਾਰਲੀਮੈਂਟ ਬਣ ਚੁੱਕੇ ਆ ਹਿਮਾਚਲ ਤੋਂ, ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਥੱਪੜ ਜੜ ਦਿੱਤਾ ਜਾਂਦਾ ਆ ਸੀ I S F ਦੀ ਅਧਿਕਾਰਨ ਵੱਲੋਂ। ਮਹਿਲਾ ਅਧਿਕਾਰੀ ਨੇ ਕੰਗਣਾ ਰਣਾਵਤ ਦੇ ਬੜੀ ਜ਼ੋਰ ਦੇ ਨਾਲ ਜਿਹੜਾ ਆ ਥੱਪੜ ਜੜ ਦਿੱਤਾ। ਜਿਹੜੀਆਂ ਇਹ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ, ਤਸਵੀਰਾਂ ਜਿਹੜੀਆਂ ਨੇ ਆਨਲਾਈਨ ਲਈਆਂ ਗਈਆਂ ਨੇ ਤੇ ਜੋ ਵੀ ਗੱਲਬਾਤ ਹੈ ਸੂਤਰਾਂ ਦੇ ਹਵਾਲੇ ਤੋਂ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ। ਨਾਲ ਦੀ ਨਾਲ ਸੋਸ਼ਲ ਮੀਡੀਆ ਦੇ ਉੱਤੇ ਬੜੀ ਹੀ ਤੇਜ਼ੀ ਦੇ ਨਾਲ ਇਹ ਚੀਜ਼ ਜਿਹੜੀ ਹੈ ਵਾਇਰਲ ਹੋ ਰਹੀ ਹੈ ਕਿ ਕੰਗਣਾ ਰਣਾਵਤ ਦੇ ਜਿਹੜਾ ਆ ਇੱਕ ਮਹਿਲਾ ਅਧਿਕਾਰੀ ਨੇ ਥੱਪੜ ਮਾਰ ਦਿੱਤਾ ਏ। ਇਹ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ DPC Punjabi ਤੇ। ਇਸੇ ਤਰ੍ਹਾਂ ਹੋਰ ਵੀ ਜ਼ਿਆਦਾ ਖਬਰਾਂ ਦੇਖਣ ਦੇ ਲਈ ਚੈਨਲ ਨਾਲ ਬਣੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਆਉਣ ਵਾਲੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਸਕਣ ਬੜੀ ਆਰਾਮ ਦੇ ਨਾਲ। ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ।